sri damdama ਸਾਹਿਬ ਦੀ ਮਹਾਨਤਾ ਆਪ ਜੀ ਨੂੰ ਦੱਸ ਦਈਏ। ਸ੍ਰੀ ਅਨੰਦਪੁਰ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਮਹਿਲ ਵਿੱਚ ਬਿਰਾਜਮਾਨ ਸਨ। ਦੂਰ ਸਾਰੇ ਕੋਈ ਸਿੱਖ ਬੈਠਾ ਬਾਣੀ ਪੜ੍ਹਦਾ ਸੀ। ਇਹ ਸਿੱਖ ਬਾਣੀ ਗਲਤ ਪੜ੍ਹ ਰਿਹਾ ਸੀ। ਭਾਈ ਦਇਆ ਸਿੰਘ ਜੀ ਨੇ, ਜਿਹੜੇ ਪੰਜਾਂ ਪਿਆਰਿਆਂ ਵਿੱਚ ਪਹਿਲੇ ਪਿਆਰੇ ਸਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ, ਆਪ ਜੀ ਸਾਨੂੰ ਗੁਰਬਾਣੀ ਦੇ ਅਰਥ ਸਮਝਾਓ ਤਾਂ ਕਿ ਅਸੀਂ ਬਾਣੀ ਸਮਝ ਕੇ ਸ਼ੁੱਧ ਪੜ੍ਹ ਸਕੀਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਭਾਈ ਦਇਆ ਸਿੰਘ ਜੀ, ਧਰਮ ਯੁੱਧ ਚੱਲ ਰਿਹਾ ਹੈ, ਜਿਸ ਵੇਲੇ ਜੰਗ ਯੁੱਧ ਤੋਂ ਵਿਹਲੇ ਹੋਵਾਂਗੇ, ਫਿਰ ਤੁਹਾਨੂੰ ਸੰਪੂਰਨ ਗੁਰਬਾਣੀ ਦੇ ਅਰਥ ਸੁਣਾਵਾਂਗੇ। ਤੇ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਆਏ, ਜਿਸ ਨੂੰ ਆਪਾਂ ਪੰਜਵਾਂ ਤਖਤ ਆਖਦੇ ਹਾਂ, ਇੱਥੇ ਭਾਈ ਦਇਆ ਸਿੰਘ ਜੀ ਨੇ ਬੇਨਤੀ ਕੀਤੀ, ਮਹਾਰਾਜ, ਦੁਸ਼ਮਣ ਜਿਹੜੇ ਨੇ ਉਹ ਭੱਜ ਗਏ ਹਨ, ਜੰਗ ਯੁੱਧ ਵੀ ਖਤਮ ਹੋ ਗਏ ਨੇ, ਹੁਣ ਆਪ ਜੀ ਕਿਰਪਾ ਕਰਕੇ ਸਾਨੂੰ ਸੰਪੂਰਨ ਗੁਰਬਾਣੀ ਦੇ ਅਰਥ ਸਰਵਣ ਕਰਾਓ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਵੇਲੇ 25 ਸਿੰਘਾਂ ਦਾ ਇੱਕ ਜਥਾ ਕਰਤਾਰਪੁਰ ਭੇਜਿਆ ਜਲੰਧਰ ਦੇ ਕੋਲ। ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸੀ, ਜਿਹੜੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤਿਆਰ ਕਰਵਾਈ ਸੀ ਧੀਰ ਮੱਲੀਆਂ ਦੇ ਕੋਲ। ਇਹ ਜੋ 25 ਸਿੰਘ ਗਏ ਸਨ, ਇਹਨਾਂ ਨੇ ਜਾ ਕੇ ਧੀਰ ਮੱਲੀਆਂ ਨੂੰ ਕਿਹਾ ਕਿ ਜਿਹੜੀ ਬੀੜ ਆਪ ਜੀ ਕੋਲ ਹੈ, ਭਾਵ ਗੁਰੂ ਗ੍ਰੰਥ ਸਾਹਿਬ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਗਵਾਈ ਹੈ। ਧੀਰ ਮੱਲੀਆਂ ਨੇ ਕਿਹਾ, ਸਾਡੇ ਕੋਲੋਂ ਇਹ ਬੀੜ ਕਿਉਂ ਮੰਗ ਰਹੇ ਹੋ? ਇਹ ਆਦਿ ਗ੍ਰੰਥ ਕਿਉਂ ਮੰਗ ਰਹੇ ਹੋ? ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੂਰੇ ਗੁਰੂ ਹਨ ਤੇ ਆਪ ਬਾਣੀ ਕਿਉਂ ਨਹੀਂ ਉਚਾਰ ਲੈਂਦੇ? ਇਹ 25 ਸਿੰਘ ਵਾਪਸ ਆਏ ਤੇ ਆ ਕੇ ਕਹਿਣ ਲੱਗੇ, ਮਹਾਰਾਜ, ਧੀਰ ਮੱਲੀਆਂ ਨੇ ਕਿਹਾ, ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੂਰੇ ਗੁਰੂ ਹਨ ਤੇ ਆਪ ਬਾਣੀ ਕਿਉਂ ਨਹੀਂ ਉਚਾਰ ਲੈਂਦੇ? ਤਾਂ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੰਮ੍ਰਿਤ ਵੇਲੇ ਇੱਕ ਤੰਬੂ ਲਵਾ ਕੇ ਉਹਦੇ ਵਿੱਚ ਬੈਠੇ ਨੇ। ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਥਾਪਿਆ। ਇੱਕ ਓੰਕਾਰ ਤੋਂ ਲੈ ਕੇ 18/10/20 ਤੱਕ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀ ਔਰ ਭਾਈ ਮਨੀ ਸਿੰਘ ਜੀ ਨੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖੀ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਬਾਣੀ ਦੇ ਅਰਥ ਵੀ ਨਾਲ ਸੁਣਾਉਂਦੇ ਸਨ। 48 ਸਿੰਘਾਂ ਨੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਸੁਣੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲੋਂ ਤੇ ਉਹ ਵਿਦੇਹ ਹੋ ਗਏ, ਮੁਕਤ ਹੋ ਗਏ ਸਰੀਰ ਤੋਂ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਸ ਜਗ੍ਹਾ ਸਾਰਾ ਗੁਰੂ ਗ੍ਰੰਥ ਸਾਹਿਬ ਜ਼ੁਬਾਨੀ ਉਚਾਰਨ ਕੀਤਾ, ਇਹ ਜਗ੍ਹਾ ਹੈ ਦਮਦਮਾ ਸਾਹਿਬ, ਪੰਜਵਾਂ ਤਖਤ। ਔਰ ਇਸੇ ਦਮਦਮਾ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨਾਮ ਦਿੱਤਾ ਗੁਰੂ ਕੀ ਕਾਂਸ਼ੀ। ਔਰ ਕਲਮਾਂ ਘੜ ਘੜ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਸਰੋਵਰ ਵਿੱਚ ਸੁੱਟਦੇ ਸਨ ਤੇ ਉਹਦਾ ਨਾਮ ਪਿਆ ਲਿਖਨਸਰ। ਤੇ ਨਾਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਜਿਹੜਾ ਬੈਲ ਬੁੱਧੀ ਵਾਲਾ ਵੀ ਹੋਵੇਗਾ, ਉਹ ਵੀ ਇੱਥੇ ਆ ਕੇ ਗਿਆਨੀ ਬਣ ਜਾਵੇਗਾ, ਇਹ ਗੁਰੂ ਦੀ ਕਾਂਸ਼ੀ ਅਖਵਾਏਗਾ। ਜਿਸ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਅੱਜ ਸਾਰਾ ਸੰਸਾਰ ਗੁਰੂ ਗ੍ਰੰਥ ਸਾਹਿਬ ਜੀ ਕਹਿ ਕੇ ਨਮਸਕਾਰਾਂ ਕਰਦਾ ਹੈ, ਇਸ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਉਚਾਰਨ ਕੀਤਾ ਦਮਦਮਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਔਰ ਸੰਸਾਰ ਵਿੱਚ ਧਾਰਮਿਕ ਗ੍ਰੰਥ ਬਹੁਤ ਹਨ, ਪਰ ਗੁਰੂ ਗ੍ਰੰਥ ਸਾਹਿਬ ਜੀ ਕੇਵਲ ਇੱਕੋ ਹੀ ਹਨ।